ਦੋਸਤੋ, ਸਤਿ ਸ਼੍ਰੀ ਅਕਾਲ। ਲੋਕ ਸਭਾ ਚੋਣਾਂ ਦੇ ਆਏ ਨਤੀਜਿਆਂ ਦੇ ਉੱਤੇ ਆਪਾਂ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਤੇ ਹੁਣ ਵੀ ਕਹਿ ਲਓ ਕਿ ਹਜੇ ਤੱਕ ਹਾਲਾਂਕਿ ਬੀਜੇਪੀ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਪ੍ਰਧਾਨ ਮੰਤਰੀ ਮੋਦੀ ਹੀ ਪ੍ਰਧਾਨ ਮੰਤਰੀ ਹੋਣਗੇ ਤੀਸਰੀ ਵਾਰ, ਤੇ ਜਿਹੜਾ nda ਦੀ ਹਕੂਮਤ ਆਉਣ ਜਾ ਰਹੀ ਆ, ਤੇ ਜੋ ਕਿ at the moment quite likely ਵੀ ਆ, ਪਰ ਤੁਸੀਂ ਬਹੁਤ ਜ਼ਿਆਦਾ ਸਰਟਨਟੀ ਦੇ ਨਾਲ ਇਹ ਗੱਲ ਨਹੀਂ ਕਹਿ ਸਕਦੇ, ਸ਼ੋਰਿਟੀ ਦੇ ਨਾਲ ਇਹ ਗੱਲ ਨਹੀਂ ਕਹਿ ਸਕਦੇ, ਜਦ ਤੱਕ ਕਿ ਜਿਹੜਾ ਸਾਰਾ ਕੁਝ ਸੈੱਟ ਨਹੀਂ ਹੋ ਜਾਂਦਾ, ਜਦ ਤੱਕ ਕਿ ਜਿਹੜੀ ਆ ਸਰਕਾਰ ਬਣ ਨਹੀਂ ਜਾਂਦੀ, ਜਿਹੜਾ ਪੂਰੀਆਂ ਚੀਜ਼ਾਂ ਤੈਅ ਨਹੀਂ ਹੋ ਜਾਂਦੀਆਂ। ਜੇ ਤਾਂ ਬੀਜੇਪੀ ਦੇ ਕੋਲ ਮੈਜੋਰਿਟੀ ਆ ਜਾਂਦੀ ਤਾਂ ਤਾਂ ਇਸ ਵੇਲੇ ਆਪਾਂ ਪੂਰੀ ਤਰ੍ਹਾਂ ਸ਼ੋਰ ਹੋਣਾ ਸੀ ਕਿ ਕੱਲ੍ਹ ਨੂੰ ਪਰਸੋਂ ਨੂੰ ਜਦੋਂ ਵੀ ਇਹਨਾਂ ਦਾ ਸਹੁੰ ਚੁੱਕ ਸਮਾਗਮ ਹੋਣਾ ਤੇ ਜਿਹੜੀ ਆ ਜਿੱਦਾਂ ਪਿਛਲੀ ਦੋ ਵਾਰ ਸਰਕਾਰ ਚੱਲੀ ਆ, ਕਿਉਂਕਿ ਵੈਸੇ ਲੰਬੇ ਸਮੇਂ ਤੋਂ ਜਿਹੜਾ ਭਾਰਤ ਦੇ ਵਿੱਚ ਜਿਹੜੀ ਆ ਕੋਲੀਸ਼ਨ ਗਵਰਨਮੈਂਟਸ ਚੱਲਦੀਆਂ ਰਹੀਆਂ ਸੀਗੀਆਂ, ਆ ਪਿਛਲੇ ਦਸ ਸਾਲ ਤੋਂ ਜਿਹੜਾ ਲਗਾਤਾਰ ਭਾਜਪਾ ਦੀ, ਹਾਲਾਂਕਿ ਕਿਹਾ ਤਾਂ ਇਹਨੂੰ ਵੀ nda government ਹੀ ਜਾਂਦਾ ਸੀ, ਪਰ ਤੁਹਾਨੂੰ ਪਤਾ ਕਿ nda ਦਾ ਨਾਮ ਬਹੁਤ ਘੱਟ ਸੀਗਾ ਤੇ ਬੀਜੇਪੀ ਜ਼ਿਆਦਾ, ਖਾਸ ਕਰਕੇ ਵੀਹ ਸੌ ਉੱਨੀ ਤੋਂ ਬਾਅਦ ਵਾਲੀ ਟਰਮ ਦੇ ਵਿੱਚ ਤਾਂ ਸਿਰਫ ਤੇ ਸਿਰਫ ਬੀਜੇਪੀ ਸਾਨੂੰ ਨਜ਼ਰ ਆਉਂਦੀ ਆ, ਤੇ ਬੀਜੇਪੀ ਵੀ ਨਹੀਂ, ਐਕਚੁਅਲੀ ਇਕੱਲੇ ਪ੍ਰਧਾਨ ਮੰਤਰੀ ਮੋਦੀ ਹੀ ਨਜ਼ਰ ਆਉਂਦੇ ਆ ਸਾਰੇ ਪਾਸੇ। ਸੋ ਇਹਨੂੰ ਲੈ ਕੇ ਹੁਣ ਇੱਕ ਤਾਂ ਜਿਹੜਾ ਜੋੜ ਤੋੜ ਦੀ ਸਿਆਸਤ ਜਿਹੜੀ ਵਾਪਸ ਹੋ ਗਈ ਆ ਉਹ ਦਿੱਲੀ ਦੇ ਵਿੱਚ, ਇੰਡੀਆ ਦੇ ਵਿੱਚ, ਤੇ ਉਧਰ ਨੂੰ ਕਹਾਣੀ ਜਾ ਰਹੀ ਆ, ਇਹਦੇ ਤੇ ਆਪਾਂ ਗੱਲ ਕਰਦੇ ਆ। ਬਾਕੀ ਪੰਜਾਬ ਦੀ ਸਿਆਸਤ ਨੂੰ ਲੈ ਕੇ ਕੀ ਕੁਝ ਚੱਲ ਰਿਹਾ, ਇਹਦੇ ਤੇ ਗੱਲ ਕਰਦੇ ਆ। ਕੁਝ ਜਿਹੜੀਆਂ ਇੰਟਰਸਟਿੰਗ ਸੀਟਾਂ ਰਹੀਆਂ ਨੇ ਕਿ ਜਿਹੜਾ ਵੋਟ ਸ਼ੇਅਰ ਰਿਹਾ, ਉਹਦੇ ਤੇ ਗੱਲ ਕਰਦੇ ਆ। ਸੋ ਸਭ ਤੋਂ ਪਹਿਲਾਂ ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਸੋ ਆਪਾਂ ਜਿਹੜਾ ਤੁਹਾਡੇ ਨਾਲ ਜਿਹੜੀਆਂ ਇੱਕ ਜੇਕਰ ਪਹਿਲਾਂ ਆਪਾਂ ਦੇਖੀਏ ਤਾਂ ਅਪਡੇਟਸ ਕੀ ਨੇ। ਇੱਕ ਤਾਂ ਅੱਜ ਇੰਟਰਸਟਿੰਗ ਗੱਲ ਇਹ ਹੋਈ ਕਿ nitish kumar ਸਾਹਿਬ ਹੈ ਜਿਹੜੇ ਪਟਨਾ ਤੋਂ ਵੀ ਦਿੱਲੀ ਆ ਰਹੇ ਸੀਗੇ, ਉਧਰੋਂ ਜਿਹੜੇ ਆਪਣੇ ਹੈਗੇ ਨੇ ਤੇਜਸਵੀ ਯਾਦਵ, ਲਾਲੂ ਪ੍ਰਸਾਦ ਯਾਦਵ ਦੇ ਬੇਟੇ, ਤੇ ਉਹ ਵੀ ਆ ਰਹੇ ਸੀਗੇ ਦਿੱਲੀ, ਤੇ ਦੋਨੇ ਇੱਕੋ ਫਲਾਈਟ ਦੇ ਵਿੱਚ ਆ, ਤੇ ਦੋਨਾਂ ਦੀ ਫੋਟੋ ਵੀ ਸਾਹਮਣੇ ਆ ਗਈ ਨਿਊਜ਼ ਚੈਨਲਸ ਦੇ ਉੱਤੇ ਤੇ ਆਪਣੇ ਜਿਹੜੇ ਆ ਨਿਊਜ਼ ਵੈਬਸਾਈਟ ਦੇ ਉੱਤੇ ਕਿ ਤੇਜਸਵੀ ਯਾਦਵ ਤੇ nitish kumar same flight ਦੇ ਵਿੱਚ ਆ ਰਹੇ ਨੇ, ਇੰਡੀਆ ਬਲਾਕ ਦੇ ਵੱਲੋਂ ਤੇ nda ਦੇ ਵੱਲੋਂ ਜਿਹੜੀਆਂ ਆਪਣੀਆਂ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ ਉਹਦੇ ਲਈ। ਹਾਲਾਂਕਿ ਕਿਹਾ ਗਿਆ ਕਿ ਉਹ ਬਿਲਕੁਲ ਜਿਹੜਾ ਕੋਇਨਸੀਡੈਂਸ ਸੀ, ਕਿ ਇੱਕ ਇਤਫਾਕ ਦੀ ਗੱਲ ਸੀਗੀ, ਪਰ ਕਈ ਵਾਰ ਇਦਾਂ ਦੀਆਂ ਚੀਜ਼ਾਂ ਤੁਹਾਨੂੰ ਪਤਾ ਰਾਜਨੀਤੀ ਦੇ ਵਿੱਚ ਇਤਫਾਕ ਘੱਟ ਹੀ ਹੁੰਦੇ ਆ। ਤੇ nitish kumar ਸਾਹਿਬ ਨੂੰ ਲੈ ਕੇ ਹਾਲਾਂਕਿ ਵੈਸੇ ਤਾਂ ਇਹ ਸਾਰੇ ਇੱਕ ਦੂਜੇ ਦੇ ਬਾਰੇ ਬਹੁਤ ਕੁਝ ਗਲਤ ਬੋਲਦੇ ਰਹੇ ਆ, ਜਾਂ ਕਹਿ ਲਓ ਕਿ ਵਿਰੋਧਤਾ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕਹਿੰਦੇ ਰਹੇ ਆ। ਇਹਨਾਂ ਦਿਨਾਂ ਦੇ ਵਿੱਚ ਜੇਕਰ ਤੁਸੀਂ, ਹਾਲਾਂਕਿ ਰਾਹੁਲ ਗਾਂਧੀ ਸਾਹਿਬ ਦੇ ਬਾਬਤ ਬਹੁਤ ਗੱਲਾਂ ਪਹਿਲਾਂ ਕਹੀਆਂ ਗਈਆਂ, ਤੇ ਟੂ ਬੀ ਓਨੈਸਟ ਹਰੇਕ ਨੂੰ ਬੰਦੇ ਨੂੰ I think ਆਪਣਾ ਟਾਈਮ ਲੱਗਦਾ, ਉਸ ਤੋਂ ਬਾਅਦ ਹੌਲੀ ਹੌਲੀ ਉਹ ਜ਼ਿਆਦਾ ਜਾ ਕੇ, ਤੇ ਰਾਜਨੀਤੀ ਦੇ ਵਿੱਚ ਤਾਂ ਵੈਸੇ ਵੀ ਤੁਹਾਨੂੰ ਜ਼ਿਆਦਾ ਜ਼ਰੂਰਤ ਹੁੰਦੀ ਆ। ਤੇ ਇਹਨਾਂ ਦਿਨਾਂ ਦੇ ਵਿੱਚ ਜੇਕਰ ਤੁਸੀਂ ਦੇਖੋ, ਜੇਕਰ ਕੋਈ ਮੁੱਦਿਆਂ ਤੇ ਰਿਹਾ ਤੇ ਇਹ ਤਾਂ ਹੀ ਸ਼ਾਇਦ ਇੰਡੀਆ ਬਲਾਕ ਦੀ ਜਿੱਤ ਵੀ ਤਾਂ ਹੀ ਹੋਈ ਆ, ਜਾਂ ਕਹਿ ਲਓ ਕਿ ਉਹਨਾਂ ਨੂੰ ਜ਼ਿਆਦਾ ਸੀਟਾਂ ਤਾਂ ਹੀ ਆਈਆਂ ਕਿ ਉਹਨਾਂ ਨੇ ਆਪਣੇ ਮੁੱਦਿਆਂ ਤੋਂ ਆਪਣਾ ਧਿਆਨ ਨਹੀਂ ਭਟਕਣ ਦਿੱਤਾ। ਰਾਹੁਲ ਗਾਂਧੀ ਸਾਹਿਬ ਨੇ ਜਿਹੜੀ ਉਹਨਾਂ ਨੇ ਆਪਣੇ ਨਿਸ਼ਾਨੇ ਰੱਖੇ ਪ੍ਰਧਾਨ ਮੰਤਰੀ ਮੋਦੀ ਦੇ ਉੱਤੇ, ਤੇ ਜਿਹੜਾ ਬਾਕੀ ਉਹਨਾਂ ਦਾ ਜਿਸ ਤਰੀਕੇ ਨਾਲ ਕੰਮ ਕਰਨ ਦਾ ਤਰੀਕਾ ਸੀ ਉਹਦੇ ਉੱਤੇ ਨਿਸ਼ਾਨਾ ਰੱਖਿਆ ਉਹਨਾਂ ਨੇ, ਬਾਕੀ ਹੋਰ ਲੀਡਰਸ ਦੇ ਬਾਰੇ ਕੋਈ ਜ਼ਿਆਦਾ ਨਹੀਂ ਕਿਹਾ। nitish kumar ਸਾਹਿਬ ਜਦੋਂ ਛੱਡ ਕੇ ਗਏ ਆ, ਈਵਨ ਤੋਂ ਜਦੋਂ ਪਹਿਲਾਂ ਬੀਜੇਪੀ ਨੂੰ ਛੱਡ ਕੇ ਗਏ ਸੀਗੇ, ਉਹਨਾਂ ਨੇ ਕਾਫੀ ਉਹਨਾਂ ਦੇ ਖਿਲਾਫ ਬੋਲਿਆ ਸੀ, ਇਧਰੋਂ ਵੀ ਬੋਲਿਆ ਗਿਆ। ਤੇਜਸਵੀ ਯਾਦਵ ਜਿਹੜੇ ਲਾਲੂ ਪ੍ਰਸਾਦ ਯਾਦਵ ਦੇ ਜਿਹੜੇ ਆ ਬੇਟੇ ਨੇ, ਉਹਨਾਂ ਨੇ ਪਲਟੂ ਚਾਚਾ ਵਗੈਰਾ ਇਦਾਂ ਦੀਆਂ ਤਾਂ ਗੱਲਾਂ ਕੀਤੀਆਂ, ਪਰ ਬਹੁਤ ਕੋਈ ਵੱਡੇ ਪੱਧਰ ਤੇ ਜਾ ਕੇ ਉਹਨਾਂ ਦੇ ਖਿਲਾਫ ਜਿਹੜੀ ਇਸ ਤਰੀਕੇ ਦੀ ਗੱਲ ਨਹੀਂ ਕੀਤੀ। ਤੇ nitish kumar ਦਾ ਕਹਿ ਲਓ ਕਿ ਦੋਨਾਂ ਦੇ ਨਾਲ ਇੱਕੋ ਜਿਹਾ ਹੀ ਰਿਸ਼ਤਾ ਆ।
ਚਾਹੇ ਉਹ ਇੰਡੀਆ ਬਲੋਕ ਆ ਉਹਨਾਂ ਦੇ ਨਾਲ ਵੀ ਤੇ ਚਾਹੇ ਜਿਹੜਾ ਬੀਜੇਪੀ ਦੇ ਨਾਲ ਉਹਨਾਂ ਦੇ ਨਾਲ ਵੀ ਉਹਨਾਂ ਦਾ ਉਸੇ ਤਰੀਕੇ ਦਾ ਰਿਸ਼ਤਾ ਆ। ਤੇ ਉਹ ਹੁਣ ਅੱਛਾ, ਇਹਦੇ ਵਿੱਚ ਇਹ ਵੀ ਗੱਲ ਤੈਅ ਆ ਜੀ, ਜੇਕਰ ਪ੍ਰਧਾਨ ਮੰਤਰੀ ਮੋਦੀ ਬਣਦੇ ਵੀ ਨੇ ਤਾਂ ਆਪਾਂ ਮੇਰਾ ਖਿਆਲ ਲਾਸਟ ਵੀਲੌਗਸ ਦੇ ਵਿੱਚ ਵੀ ਗੱਲ ਕੀਤੀ ਆ ਕਿ ਇੱਕ ਤਾਂ ਸ਼ੋਰਟੀ ਨਹੀਂ ਹੋਣੀ ਕੋਈ ਵੀ ਕਿ ਉਹ ਲਗਾਤਾਰ ਉਹਨਾਂ ਦੀ ਸਰਕਾਰ ਚੱਲਦੀ ਰਹੇਗੀ। ਦੂਜੀ ਸਭ ਤੋਂ ਵੱਡੀ ਗੱਲ ਇਹ ਆ ਕਿ ਜੇਕਰ ਜਿਹੜਾ ਜਿਹੜੇ ਪ੍ਰਧਾਨ ਮੰਤਰੀ ਮੋਦੀ ਬਣਦੇ ਨੇ ਤਾਂ ਕਾਫੀ ਜ਼ਿਆਦਾ ਸੰਭਾਵਨਾਵਾਂ ਨੇ ਕਿ ਜਿਹੜੇ ਗ੍ਰਹਿ ਮੰਤਰੀ ਆ ਉਹ ਅਮਿਤ ਸ਼ਾਹ ਜਿਹੜੇ ਆ ਉਹ ਨਹੀਂ ਹੋਣਗੇ, ਕਿਉਂਕਿ ਜਿਹੜੇ ਆ chandrababu naidu ਵੀ ਆ, ਜੇਕਰ ਉਹਨਾਂ ਦੇ ਖਿਲਾਫ ਵੀ ਜਿਹੜਾ ਅਮਿਤ ਸ਼ਾਹ ਦੀ ਆਪਾਂ ਬਿਆਨਬਾਜ਼ੀ ਕਾਫੀ ਦੇਖੀ ਆ। ਹਾਲਾਂਕਿ ਪੋਲੀਟੀਸ਼ੀਅਨ ਜਿਹੜਾ ਇਸ ਤਰੀਕੇ ਦੀਆਂ ਬਿਆਨਬਾਜ਼ੀਆਂ ਨੂੰ ਬਹੁਤ ਜਦੋਂ ਇਹਨਾਂ ਨੇ ਜੋੜ ਤੋੜ ਕਰਨੇ ਹੁਣ ਜ਼ਿਆਦਾ ਸੀਰੀਅਸਲੀ ਨਹੀਂ ਲੈਂਦੇ ਹੁੰਦੇ, ਬਟ ਸਟਿਲ ਲੱਗਦਾ ਇਦਾਂ ਹੀ ਆ ਕਿ ਜੇਕਰ ਪ੍ਰਧਾਨ ਮੰਤਰੀ ਮੋਦੀ ਦੀ ਸਰਕਾਰ ਬਣਦੀ ਵੀ ਆ ਤੇ ਕੈਬਨਿਟ ਦੇ ਵਿੱਚ ਉਹ ਵੱਡਾ ਹਿੱਸਾ ਜਿਹੜਾ ਜਾਂ ਜਿਹੜੀਆਂ ਇੰਪੋਰਟੈਂਟ ਪੋਸਟ ਹੋਣਗੀਆਂ ਉਹ ਇਹ ਜਿਹੜੇ ਆ nitish kumar ਸਾਹਿਬ ਦੀ ਪਾਰਟੀ ਨੂੰ ਵੀ ਜਾਣਗੀਆਂ, chandrababu naidu ਜੀ ਦੀ ਪਾਰਟੀ ਨੂੰ ਵੀ ਜਾਣਗੀਆਂ। ਬਾਕੀ ਸਪੀਕਰ ਕਿਹਨੇ ਬਣਨਾ, ਇਹ ਸਾਰੀਆਂ ਗੱਲਾਂ ਤੇ ਫਿਰ ਜਿਹੜਾ ਜਿਹੜੇ ਆ ਤਬਾਦਲੇ ਹੋਣਗੇ ਵਿਚਾਰਾਂ ਦੇ, ਤੇ ਇਹ ਦੇਖਦੇ ਆ ਆਪਾਂ। ਤੇ ਜੇਕਰ ਇਸ ਸਮੇਂ ਦੇਖਿਆ ਜਾਵੇ ਤਾਂ ਬਿਲਕੁਲ ਅੱਜ ਸ਼ਾਮ ਨੂੰ ਜਿਹੜੀ ਆ ਇੰਡੀਆ ਬਲੋਕ ਦੀ ਮੀਟਿੰਗ ਹੋਣੀ ਆ ਤੇ ਅੱਜ ਹੀ ਜਿਹੜੀ ਆ ਐਨਡੀਏ ਦੀ ਮੀਟਿੰਗ ਵੀ ਹੋਣੀ ਆ। ਹਜੇ ਤੱਕ ਦੀਆਂ ਜਿਹੜੀਆਂ ਖਬਰਾਂ ਨੇ, ਜਿਵੇਂ ਨਾਇਡੂ ਸਾਹਿਬ ਨੇ ਜਦੋਂ ਜਿਹੜੇ ਆਪਣੇ chandrababu naidu ਨੇ ਜਦੋਂ ਉੱਥੋਂ ਚੱਲੇ ਨੇ ਦੱਸਦੇ, ਉਹਨਾਂ ਨੇ ਮੀਡੀਆ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਕਿਹਾ ਕਿ ਅਸੀਂ ਐਨਡੀਏ ਦੇ ਨਾਲ ਹੈ ਤੇ ਐਨਡੀਏ ਦੇ ਨਾਲ ਹੀ ਰਵਾਂਗੇ, ਤੇ ਇਸੇ ਤਰੀਕੇ ਦੀ ਹਜੇ ਕੋਈ ਇੱਦਾਂ ਦੀ ਇਹਦੇ ਵਿੱਚ ਕੋਈ ਗੱਲ ਨਹੀਂ ਹੈਗੀ। ਪਰ ਡੈਫੀਨਿਟਲੀ ਜਿਹੜਾ ਜੇਕਰ ਤੁਸੀਂ ਸੋਰਸਸ ਦੇ ਹਵਾਲੇ ਨਾਲ ਜਾਂ ਜਿਹੜੇ ਕੁਝ ਇੰਡੀਪੈਂਡੈਂਟ ਜਰਨਲਿਸਟ ਨੇ ਉਹ ਜਿਹੜੇ ਰਿਪੋਰਟਾਂ ਕਰ ਰਹੇ ਨੇ, ਉਹਨਾਂ ਦਾ ਇਹ ਕਹਿਣਾ ਕਿ ਜਿਹੜਾ ਵੀ ਜ਼ਰਾਏ ਦੇ ਹਵਾਲੇ ਦੇ ਨਾਲ ਉਹਨਾਂ ਦੇ ਵੱਲੋਂ ਰਿਪੋਰਟ ਕੀਤਾ ਜਾ ਰਿਹਾ ਕਿ ਕਿਤੇ ਨਾ ਕਿਤੇ ਜਿਹੜੀਆਂ ਕੋਸ਼ਿਸ਼ਾਂ ਤਾਂ ਕੀਤੀਆਂ ਜਾ ਰਹੀਆਂ ਨੇ ਆਪਣੀ ਸਰਕਾਰ ਬਣਾਉਣ ਦੇ ਲਈ। ਤੇ ਜਿੱਥੇ ਜਿਹੜਾ ਜੇਕਰ ਆਪਾਂ ਐਨਡੀਏ ਦੀ ਗੱਲ ਕਰੀਏ ਜਾਂ ਬੀਜੇਪੀ ਦੀ ਗੱਲ ਕਰੀਏ, ਉੱਥੇ ਅਮਿਤ ਸ਼ਾਹ ਨੂੰ ਇਹਨਾਂ ਚੀਜ਼ਾਂ ਦਾ ਬੜਾ ਮੰਨਿਆ ਜਾਂਦਾ। ਪਰ ਹਾਲਾਂਕਿ ਅਮਿਤ ਸ਼ਾਹ ਦੀ ਜਿਸ ਤਰੀਕੇ ਦੀ ਸ਼ਬਦਾਵਲੀ ਰਹੀ ਹੈ ਜਾਂ ਜਿਸ ਤਰੀਕੇ ਨਾਲ ਗ੍ਰਹਿ ਮੰਤਰੀ ਦੇ ਤੌਰ ਤੇ ਵੀਹ ਸੌ ਉੱਨੀ ਤੋਂ ਲੈ ਕੇ ਹੁਣ ਤੱਕ ਪੰਜ ਸਾਲ ਦਾ ਕਾਰਜਕਾਲ ਰਿਹਾ, ਕਿ ਬੀਜੇਪੀ ਦੇ ਵਿੱਚ ਉਸ ਤਰੀਕੇ ਦੇ, ਕਿਉਂਕਿ ਇਹਨਾਂ ਦੇ ਵਿੱਚੋਂ ਜ਼ਿਆਦਾ ਜਿਹੜੇ ਲੀਡਰ ਨੇ ਉਹ ਤਾਂ ਚਾਹੇ ਸ਼ਿਵਰਾਜ ਸਿੰਘ ਚੌਹਾਨ ਆ ਜਾਂ ਇੱਧਰੋਂ ਰਾਜਨਾਥ ਸਿੰਘ ਆ ਜਾਂ ਨਿਤਿਨ ਗਡਕਰੀ ਸਾਹਿਬ ਆ, ਜਿਨ੍ਹਾਂ ਨੂੰ ਤੁਸੀਂ ਕਹਿ ਸਕਦੇ ਜਿਨ੍ਹਾਂ ਦੀ ਬਾਕੀ ਅਕ੍ਰੋਸ ਦਾ ਪਾਰਟੀ ਜਿਨ੍ਹਾਂ ਦੀ ਰੀਚ ਹੈਗੀ ਆ, ਉਹਨਾਂ ਨੂੰ ਤਾਂ ਜ਼ਿਆਦਾ ਜਿਹੜੇ ਕਹਿ ਲਓ ਕਿ ਖੁੱਡੇ ਲਾਈਨ ਹੀ ਲਾਈ ਰੱਖਿਆ ਜਿਹੜੀ ਬੀਜੇਪੀ ਦੀ ਇਸ ਟੌਪ ਲੀਡਰਸ਼ਿਪ ਨੇ। ਸੋ ਜੇਕਰ ਇੱਧਰੋਂ ਦੇਖੀਏ ਆਪਾਂ ਜਿਹੜਾ ਇੰਡੀਆ ਅਲਾਈਅੰਸ ਆ, ਉੱਧਰੋਂ ਇੱਕ ਤਾਂ ਚਲੋ ਕਾਂਗਰਸ ਤੁਹਾਨੂੰ ਪਤਾ ਬਹੁਤ ਐਕਸਪੀਰੀਅੰਸ ਜਮਾਤ ਆ, ਜਦ ਦਾ ਭਾਰਤ ਆਜ਼ਾਦ ਹੋਇਆ ਜਦ ਦੀ ਉਹਨਾਂ ਦੀ ਜਿਹੜੀ ਆ ਸਰਕਾਰ ਚੱਲੀ ਆਉਂਦੀ ਆ, ਤੇ ਸੋਨੀਆ ਗਾਂਧੀ ਜੀ ਨੂੰ ਵੀ ਜਿਹੜਾ ਉਹਨਾਂ ਨੇ ਜਦੋਂ ਵਾਜਪਾਈ ਸਾਹਿਬ ਦਾ ਜਦੋਂ ਐਨ ਪੂਰਾ ਉਹਨਾਂ ਦਾ ਪੀਕ ਸੀਗਾ ਤੇ ਉਦੋਂ ਲੱਗਦਾ ਵੀ ਨਹੀਂ ਸੀਗਾ ਕਿ ਇਹਨਾਂ ਦੀ ਸਰਕਾਰ ਆ ਸਕਦੀ ਆ, shining India and all that ਸਾਰਾ ਕੁਝ ਚੱਲ ਰਿਹਾ ਸੀਗਾ, ਉਦੋਂ ਵੀ ਇਦਾਂ ਹੀ ਹੋਇਆ ਸੀ ਦੋ ਹਜ਼ਾਰ ਚਾਰ ਦੇ ਵਿੱਚ ਵੀ। ਪਰ ਚਲੋ ਹੁਣ ਤਾਂ ਇਹਨਾਂ ਦੀ ਐਨਡੀਏ ਦੀ ਹਕੂਮਤ ਬਣ ਰਹੀ ਆ, ਉਦੋਂ ਤਾਂ ਬਿਲਕੁਲ ਇਹਨਾਂ ਦੀ ਸਰਕਾਰ ਬਣੀ ਨਹੀਂ ਸੀ ਤੇ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਬਣੇ ਸੀ। ਸੋ ਇੱਧਰ ਵੀ ਬਹੁਤ ਐਕਸਪੀਰੀਅੰਸ ਪਲੇਅਰ ਨੇ ਤੇ ਇਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਇੱਕ ਨਾਮ ਲਿਆ ਜਾ ਰਿਹਾ sharad pawar ਸਾਹਿਬ ਦਾ। sharad pawar ਕਿਉਂਕਿ ਮਹਾਰਾਸ਼ਟਰ ਦੇ ਵਿੱਚ ਨੇ ਤੇ ਭਾਰਤ ਦਾ ਜਿਹੜਾ ਸਾਰਾ ਵਪਾਰ ਆ, ਜਿਹੜਾ ਭਾਰਤ ਦੀ ਜਿਹੜੀ ਆ ਫਾਈਨੈਂਸ਼ੀਅਲ ਕੈਪੀਟਲ ਕਿਹਾ ਜਾਂਦਾ ਮੁੰਬਈ ਨੂੰ, ਸੋ ਉਹ ਮੁੰਬਈ ਮਹਾਰਾਸ਼ਟਰ ਦੇ ਵਿੱਚ ਨੇ ਤੇ ਉਹਨਾਂ ਨੂੰ ਸੀਟਾਂ ਵੀ ਠੀਕ ਠਾਕ ਆ ਗਈਆਂ ਆ।
ਜਿਹੜਾ ਆਪਣੇ ਐਨਸੀਪੀ ਜਿਹੜੀ sharad pawar ਸਾਹਿਬ ਵਾਲੀ ਆ, ਤੇ ਉਹ ਉਹ ਜਿਹੜੇ ਕਾਂਗਰਸ ਨੇ ਵੀ ਮਹਾਰਾਸ਼ਟਰ ਦੇ ਵਿੱਚੋਂ ਜਿਹੜਾ ਸਭ ਤੋਂ ਜ਼ਿਆਦਾ ਸੀਟਾਂ ਹਾਸਲ ਕੀਤੀਆਂ ਉਹ ਕਾਂਗਰਸ ਨੇ ਕੀਤੀਆਂ। ਇਸੇ ਤਰੀਕੇ ਨਾਲ ਕਾਂਗਰਸ ਤੋਂ ਬਾਅਦ ਨੰਬਰ ਹੈਗਾ ਆ ਇਹਨਾਂ ਦਾ ਬੀਜੇਪੀ ਦਾ, ਪਰ ਉਸ ਤੋਂ ਬਾਅਦ ਜਿਹੜਾ ਸ਼ਿਵ ਸੈਨਾ ਹੈ, ਜਿਹੜੀ ਕਿ ਉद्धਵ ਬਾਲਾ ਠਾਕਰੇ ਵਾਲੀ ਜਿਹੜੀ ਆ, ਉद्धਵ ਸਾਹਿਬ ਵਾਲੀ ਜਿਹੜੀ ਹੈਗੀ ਆ ਸ਼ਿਵ ਸੈਨਾ, ਉਹਨਾਂ ਨੇ ਜ਼ਿਆਦਾ ਸੀਟਾਂ ਹਾਸਲ ਕੀਤੀਆਂ। ਤੇ ਫਿਰ ਜਿਹੜਾ ਨੰਬਰ ਆ ਐਨਸੀਪੀ ਦਾ, ਉਸ ਤੋਂ ਬਾਅਦ ਨੰਬਰ ਆਉਂਦਾ ਜਾ ਕੇ ਜਿਹੜੀ ਸ਼ਿਵ ਸੈਨਾ ਆ, ਜਿਹੜੀ ਕਿ ਸ਼ਿੰਦੇ ਗੁੱਟ ਵਾਲੀ ਆ, ਜਿਹੜੇ ਸ਼ਿੰਦੇ ਸਾਹਿਬ ਮੁੱਖ ਮੰਤਰੀ ਨੇ ਇਸ ਸਮੇਂ ਮਹਾਰਾਸ਼ਟਰ ਦੇ, ਬੀਜੇਪੀ ਦੇ ਅਲਾਈਅੰਸ ਦੇ ਨਾਲ ਮਿਲ ਕੇ। ਸੋ ਇਹ sharad pawar ਸਾਹਿਬ ਨੂੰ ਵੀ ਜਿਹੜਾ ਜੋੜ ਤੋੜ ਕਰਨ ਦੇ ਲਈ ਕਾਫੀ ਉਹਨਾਂ ਨੂੰ ਮੰਨਿਆ ਜਾਂਦਾ, ਕਿਉਂਕਿ ਲੰਬੇ ਸਮੇਂ ਤੋਂ ਵੀ ਪੋਲਿਟਿਕਸ ਕਰਦੇ ਰਹੇ ਨੇ ਤੇ ਬਹੁਤ ਛੋਟੀ ਉਮਰ ਦੇ ਵਿੱਚ ਮਹਾਰਾਸ਼ਟਰ ਦੇ ਮੁੱਖ ਮੰਤਰੀ ਬਣੇ ਸੀ। ਤੇ ਬਾਕੀ ਭਾਰਤ ਦੀ ਰਾਜਨੀਤੀ ਵਪਾਰ ਦੇ ਨਾਲ ਜਾਂ ਵਪਾਰਕ ਘਰਾਣਿਆਂ ਦੇ ਨਾਲ ਕਿੰਨੀ ਜ਼ਿਆਦਾ ਜੁੜੀ ਹੋਈ ਆ। ਕੱਲ੍ਹ ਤੁਸੀਂ ਦੇਖੋ ਜਿਉਂ ਨਤੀਜੇ ਆਉਣੇ ਸ਼ੁਰੂ ਹੋਏ, ਜਿਹੜਾ ਸ਼ੇਅਰ ਬਾਜ਼ਾਰ ਦੀਆਂ ਨਾਲੇ ਦੋ ਵੱਡੀਆਂ ਖਬਰਾਂ ਸੀਗੀਆਂ, ਨਾਲੇ ਇਹ ਸੀ ਕਿ ਸ਼ੇਅਰ ਬਾਜ਼ਾਰ ਬਹੁਤ ਬੁਰੀ ਤਰੀਕੇ ਨਾਲ ਜਿਹੜਾ ਉਹ ਹੇਠਾਂ ਡਿੱਗਿਆ। ਤੇ ਜਿਹੜਾ ਆਪਣਾ ਇਹ ਇਹਨੂੰ ਲੈ ਕੇ ਰਾਹੁਲ ਗਾਂਧੀ ਸਾਹਿਬ ਨੇ ਇਹ ਵੀ ਕਿਹਾ ਕਿ ਦੇਖੋ ਅੰਬਾਨੀ ਦੇ ਸ਼ੇਅਰ, ਸੌਰੀ ਆਪਣੇ ਜਿਹੜੇ ਆ ਅਡਾਨੀ ਸਾਹਿਬ ਦੇ ਸ਼ੇਅਰ ਆ, ਉਹ ਹੇਠਾਂ ਨੂੰ ਗਏ ਨੇ। ਤੇ ਰਾਹੁਲ ਗਾਂਧੀ ਸਾਹਿਬ ਨੇ ਕਿਹਾ ਕਿ ਜਨਤਾ ਜਿਹੜੀ ਆ ਉਹ ਬੀਜੇਪੀ ਨੂੰ ਜਾਂ ਮੋਦੀ ਸਾਹਿਬ ਨੂੰ ਅਡਾਨੀ ਦੇ ਨਾਲ ਜੋੜ ਕੇ ਦੇਖ ਰਹੀ ਆ। ਸੋ ਇਹ ਜਿਹੜੀ ਆ ਚੀਜ਼ ਸ਼ੇਅਰ ਬਾਜ਼ਾਰ 'ਚ ਵੀ ਦੇਖਣ ਨੂੰ ਮਿਲੀ। ਸੋ ਹੁਣ ਇਹ ਇਹਨੂੰ ਲੈ ਕੇ ਜਿਹੜਾ ਆਪਣਾ sharad pawar ਸਾਹਿਬ ਆ ਉਹ ਕਿੱਦਾਂ ਦੀ ਗੇਮ ਕਰ ਸਕਦੇ ਨੇ, ਇਹ ਵੀ ਬੜਾ ਜਿਹੜਾ ਵੇਖਣ ਵਾਲਾ ਹੋਵੇਗਾ, ਕਿਉਂਕਿ ਜਿਵੇਂ ਮੈਂ ਕੱਲ੍ਹ ਵੀ ਕਿਹਾ ਸੀਗਾ ਕਿ ਬਾਕੀ ਚਲੋ ਜਿਹੜੀ ਜੋੜ ਤੋੜ ਦੀ ਸਿਆਸਤ ਇੱਕ ਹੋਰ ਤਰੀਕੇ ਦੀ ਚਲੋ ਉਹ ਤਾਂ ਹੋਣੀ ਹੀ ਹੋਣੀ ਆ, ਬੀਜੇਪੀ ਉਹਨਾਂ ਨੂੰ ਕੀ ਆਫਰ ਕਰਦੀ ਆ, ਕਿਉਂਕਿ ਇੱਕ ਗੱਲ ਤਾਂ ਤੈਅ ਆ ਕਿ ਬੀਜੇਪੀ ਉਹਨਾਂ ਨੂੰ ਪ੍ਰਧਾਨ ਮੰਤਰੀ ਕੁਰਸੀ ਤਾਂ ਆਫਰ ਨਹੀਂ ਕਰ ਸਕਦੀ, ਜਦ ਕਿ ਹੋ ਸਕਦਾ ਕਿ ਇੰਡੀਆ ਬਲਾਕ ਵਾਲੇ, ਕਿਉਂਕਿ I think ਜਿਹੜਾ ਕਾਂਗਰਸ ਦੇ ਬੰਨਿਓ ਇਹਨਾਂ ਨੂੰ ਜ਼ਿਆਦਾ ਹਜੇ ਤੱਕ ਲੱਗਦਾ ਨਹੀਂ ਕਿ ਕੋਈ ਬਹੁਤ ਜ਼ਿਆਦਾ ਪ੍ਰਾਈਮ ਮਿਨਿਸਟਰ ਦੀ ਕੁਰਸੀ ਦੀ ਇਹਨਾਂ ਨੂੰ ਇਹਨਾਂ ਨੂੰ ਕੋਈ ਚਾਹਤ ਹੋਵੇ। ਇਹ ਚਾਹਣਗੇ ਕਿ ਕੋਈ ਨਹੀਂ, ਜੇਕਰ ਸਾਡੇ ਕੋਲ ਨਹੀਂ ਵੀ ਹੈਗਾ, ਸਾਡਾ ਵੱਡਾ ਵੀ ਹਿੱਸਾ ਆ, ਤੇ ਕੋਈ ਕਿਸੇ ਕਿਸੇ ਹੋਰ ਨੂੰ ਪ੍ਰਧਾਨ ਮੰਤਰੀ ਜੇਕਰ ਕੋਈ ਬਣਦਾ ਵੀ ਆ ਤਾਂ ਬਣ ਜਵੇ। ਤੇ ਇਹ ਜੇਕਰ ਫਿਰ ਇਹਦੇ ਵਿੱਚ nitish kumar ਵਰਗਿਆਂ ਦਾ ਜਾਂ ਕਿਸੇ ਵੀ ਹੋਰ ਦਾ ਜਿਹੜਾ ਵੱਡਾ ਦਾਅ ਲੱਗਦਾ ਹੋਇਆ, ਤੇ ਉਹ ਆਬਵੀਅਸਲੀ ਕੋਈ ਵੀ ਚਾਹੇਗਾ ਕਿ ਜਿਹੜਾ ਮੈਨੂੰ ਜਿੰਨਾ ਮਰਜ਼ੀ ਹਿੱਸਾ ਸਰਕਾਰ ਦੇ ਵਿੱਚ ਮਿਲੇ। ਬਾਕੀ ਆਪੋ ਆਪਣੀਆਂ ਸਟੇਟ ਦੀਆਂ ਮੰਗਾਂ ਨੂੰ ਲੈ ਕੇ ਵੀ ਹੁੰਦਾ। ਹੁਣ ਆਂਧਰਾ ਪ੍ਰਦੇਸ਼ ਨੂੰ ਜਿਹੜਾ ਇਹਨਾਂ ਨੇ ਕਿਹਾ ਸੀਗਾ ਕਿ ਇਹਨਾਂ ਨੂੰ ਸਪੈਸ਼ਲ ਸਟੇਟਸ ਨਹੀਂ ਦਿੱਤਾ ਜਾ ਰਿਹਾ, ਤੇ ਤੇ ਜਿਹੜੇ ਆਪਣੇ ਚੰਦਰ chandrababu naidu ਨੇ, ਇਹਨਾਂ ਨੇ ਜਿਹੜਾ ਇਹ ਐਨਡੀਏ ਦੇ ਵਿੱਚੋਂ ਬਾਹਰ ਆ ਗਏ ਸੀਗੇ, ਤੇ ਉਹ ਹੁਣ ਆਪਣੇ ਜਿਹੜਾ ਸਟੇਟ ਦੇ ਲਈ ਜੇਕਰ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਆਉਂਦੇ ਵੀ ਨੇ ਤਾਂ ਹੋ ਸਕਦਾ ਕਿ ਉਹ ਆਪਣੇ ਸਟੇਟ ਦੇ ਲਈ ਸਪੈਸ਼ਲ ਸਟੇਟਸ ਲੈ ਲੈਣ। ਇਸੇ ਕਰਕੇ ਕਿਹਾ ਜਾਂਦਾ ਕਈ ਵਾਰ ਖੇਤਰੀ ਧਿਰਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਪੰਜਾਬ ਦੇ ਵਿੱਚ ਇਸ ਚੀਜ਼ ਦਾ ਸਾਨੂੰ ਇਹ ਇਹ ਜਿਹੜਾ ਕਹਿ ਲਓ ਕਿ ਖਾਮਿਆਜਾ ਆ ਕਿ ਉਸ ਤਰੀਕੇ ਦੀ ਖੇਤਰੀ ਧਿਰ ਕੋਈ ਨਹੀਂ ਜਿਹੜੀ ਫਾਈਟ ਦੇ ਪਾਈ। ਜੇਕਰ ਸ਼੍ਰੋਮਣੀ ਅਕਾਲੀ ਦਲ ਸੀਗਾ, ਉਹਦੀਆਂ ਵੀ ਆਪਣੀਆਂ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਸੀਗੀਆਂ, ਚੰਦੂ ਮਾਜਰਾ ਸਾਹਿਬ ਦੱਸਦੇ ਆ ਉਹਨਾਂ ਦੇ ਖਿਲਾਫ ਬੋਲੇ ਵੀ ਆ ਥੋੜ੍ਹਾ ਬਾਹਲਾ, ਪਰ ਕੀ ਹੁਣ ਬਾਕੀ ਲੀਡਰਸ਼ਿਪ ਜਿਹੜਾ, ਕਿਉਂਕਿ ਬਾਦਲ ਪਰਿਵਾਰ ਨੇ ਇਹ ਲੱਗਦਾ ਵੀ ਸੀ ਕਿ ਉਹਨਾਂ ਨੇ ਜ਼ਿਆਦਾ ਜਿਹੜਾ ਆਪਣਾ ਸਾਰਾ ਧਿਆਨ ਆ ਉਹ ਬਠਿੰਡੇ ਵਾਲੀ ਸੀਟ ਤੇ ਉਹਨਾਂ ਨੇ ਕੇਂਦਰਿਤ ਕਰਤਾ, ਜਦ ਕਿ ਜੇਕਰ ਸਪੋਜ਼ ਕਰੋ ਇਸ ਸਮੇਂ ਜੇਕਰ ਜਿਹੜਾ ਅਕਾਲੀਆਂ ਦੇ ਕੋਲ ਇਸ ਸਮੇਂ ਸੱਤ ਅੱਠ ਸੀਟਾਂ ਹੁੰਦੀਆਂ ਜਾਂ ਚਲੋ ਪੰਜ ਛੇ ਵੀ ਹੁੰਦੀਆਂ ਤੇ ਉਹਨਾਂ ਦਾ ਜਿਹੜਾ ਕਿੰਨਾ ਜ਼ਿਆਦਾ ਪ੍ਰਭਾਵ ਹੋਣਾ ਸੀਗਾ। ਸੋ ਪੰਜਾਬ ਦੇ ਕਿੰਨੇ ਪਾਣੀ ਵਾਲਾ ਮਸਲਾ, ਚੰਡੀਗੜ੍ਹ ਵਾਲਾ ਮਸਲਾ, ਬੰਦੀ ਸਿੰਘਾਂ ਵਾਲਾ ਮਸਲਾ, ਇਹਨਾਂ ਨੂੰ ਜਿਹੜਾ ਹੱਲ ਕਰਵਾ ਸਕਦੇ ਸੀ। ਤੇ ਈਵਨ ਦੋ ਜੇਕਰ ਮੈਂ ਆਪਣੀ ਜ਼ਾਤੀ ਹੈਸੀਅਤ ਦੇ ਵਿੱਚ ਇਹ ਗੱਲ ਕਵਾਂ ਤੇ ਇਹ ਠੀਕ ਆ, ਇੱਕ ਜਿਹੜੀ ਵੈਸੇ ਵੀ ਅੱਜ ਅਸੀਂ ਪੰਜ ਜੂਨ ਤੇ ਬੈਠੇ ਹਾਂ, ਕੱਲ੍ਹ ਨੂੰ ਛੇ ਜੂਨ ਆ ਤੇ ਸਾਰਾ ਜਿਹੜਾ ਸਾਨੂੰ ਪਤਾ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਕੀ ਹੋਇਆ, ਬਟ ਸਟਿਲ ਕਈ ਵਾਰ ਰਾਜਨੀਤੀ ਦੇ ਵਿੱਚ ਤੁਹਾਨੂੰ ਜਿਹੜਾ ਬਹੁਤ ਸਾਰੇ ਹੇਠਾਂ ਉੱਤੇ ਕਰਨੇ ਪੈਂਦੇ ਨੇ। ਜੇਕਰ ਇਹ ਬੀਜੇਪੀ ਦੇ ਨਾਲ ਜਾ ਸਕਦੇ ਨੇ ਤਾਂ ਅਕਾਲੀ ਦਲ ਨੂੰ ਇਹ ਵੀ ਸੋਚਣਾ ਚਾਹੀਦਾ ਕਿ ਅਸੀਂ ਇੰਡੀਆ ਅਲਾਇੰਸ ਦੇ ਵਿੱਚ ਕਿਉਂ ਨਹੀਂ ਸੀ ਜਾ ਸਕਦੇ। ਹਾਲਾਂਕਿ ਹੁਣ ਤਾਂ ਚਲੋ ਇਹਨਾਂ ਦੇ ਕੋਲ ਸੀਟ ਹੀ ਇੱਕ ਆਈ ਹੈ ਅਤੇ ਇਹ ਵੀ ਕਿਹਾ ਜਾ ਰਿਹਾ ਕਿ ਇੱਕ ਇੱਕ ਸੀਟ ਵਾਲੇ ਨੂੰ ਵੀ ਜਿਹੜਾ ਅਮਿਤ ਸ਼ਾਹ ਦੇ ਵੱਲੋਂ ਜਾਂ ਭਾਜਪਾ ਦੇ ਵੱਲੋਂ ਕਹਿ ਲਓ ਕਿ ਕੰਟੈਕਟ ਕੀਤਾ ਜਾ ਰਿਹਾ ਇੱਕ ਇੱਕ ਸੀਟ ਵਾਲੇ ਨੂੰ ਵੀ। ਸੋ ਇਹ ਦੇਖਦੇ ਹਾਂ ਹੁਣ ਜਿਹੜੀ ਹਰਸਿਮਰਤ ਕੌਰ ਬਾਦਲ ਜੀ ਦੀ ਸੀਟ ਆ ਕਿ ਇਹ ਅਕਾਲੀ ਦਲ ਵੱਖਰਾ ਹੀ ਉਹਨਾਂ ਤੋਂ ਰਹੂਗਾ ਜਾਂ ਉਹਨਾਂ ਦੇ ਵਿੱਚ ਜਿਹੜਾ ਸ਼ਾਮਲ ਹੋਊਗਾ, ਪਰ ਇੱਕ ਸੀਟ ਦਾ ਉਹਨਾਂ ਜ਼ਿਆਦਾ ਕੋਈ ਵਜ਼ਨ ਨਹੀਂ ਹੁੰਦਾ ਕਿ ਤੁਸੀਂ ਬਹੁਤ ਜ਼ਿਆਦਾ ਗੱਲਾਂ ਮਨਵਾ ਸਕੋ। ਪਰ ਇਹ ਜਿਹੜਾ ਬੰਦੀ ਸਿੰਘਾਂ ਵਾਲਾ ਮਸਲਾ ਆ, ਇਹ ਇਸ ਮਸਲੇ ਨੇ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਫਰਕ ਪਾਇਆ, ਕਿਉਂਕਿ ਜੇਕਰ ਤੁਸੀਂ ਦੇਖੋ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਜਾਂ ਇੱਧਰ ਭਾਈ ਸਰਬਜੀਤ ਸਿੰਘ ਖਾਲਸਾ ਉਹਨਾਂ ਨੂੰ, ਤੇ ਇਹ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਗੁੱਸਾ ਆ, ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਵੀ, ਜਿੱਥੇ ਆਮ ਆਦਮੀ ਪਾਰਟੀ ਬਹੁਤ ਸਾਰੇ ਆਪਣੇ ਕੰਮ ਗਿਣਾ ਰਹੀ ਆ ਨਾ, ਉੱਥੇ ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਲੋਕਾਂ ਨੇ ਵੀਡੀਓ ਬਾਈਟਸ ਦੇ ਵਿੱਚ ਵੀ ਇਹ ਗੱਲ ਕਹੀ ਆ ਕਿ ਜੀ ਨਸ਼ਿਆਂ ਨੂੰ ਲੈ ਕੇ ਕੋਈ ਉੱਦਾਂ ਜ਼ਿਆਦਾ ਕੰਮ ਨਹੀਂ ਹੋਇਆ। ਹਾਲਾਂਕਿ ਭਗਵੰਤ ਮਾਨ ਸਾਹਿਬ ਨੇ ਆਪਣੀ ਇੰਟਰਵਿਊ ਦੇ ਵਿੱਚ ਇਸ ਗੱਲ ਦਾ ਦਾਅਵਾ ਕੀਤਾ ਸੀ, ਪਰ ਸਾਨੂੰ ਕੋਈ ਖਾਸ ਉੱਥੇ ਨਜ਼ਰ ਨਹੀਂ ਆਉਂਦਾ ਜ਼ਮੀਨੀ ਪੱਧਰ ਤੇ। ਜਦੋਂ ਉਹ ਪਰਮਿੰਦਰ ਸਿੰਘ ਝੋਟੇ ਵਾਲਾ ਸਾਰਾ ਮਸਲਾ ਹੋਇਆ, ਉਹਨੂੰ ਲੈ ਕੇ ਜਿਹੜੀਆਂ ਉਸ ਤਰੀਕੇ ਦੀ ਗੱਲ ਹਜੇ ਤੱਕ ਨਹੀਂ ਹੋ ਸਕੀ। ਇਹ ਚਾਹੇ ਜਿਹੜਾ ਮਾਨ ਸਾਹਿਬ ਮੰਨਣ ਚਾਹੇ ਨਾ ਮੰਨਣ, ਕਿਤੇ ਨਾ ਕਿਤੇ ਨਜ਼ਰ ਆ ਰਿਹਾ ਕਿ ਇਸੇ ਕਰਕੇ ਜਿਹੜਾ ਜਿਹੜਾ ਇਹਨਾਂ ਨੂੰ ਉਸ ਤਰੀਕੇ ਦਾ ਫਤਵਾ ਪੰਜਾਬ ਦੇ ਲੋਕਾਂ ਨੇ ਨਹੀਂ ਦਿੱਤਾ। ਨਹੀਂ ਤਾਂ ਆਮ ਆਦਮੀ ਪਾਰਟੀ ਸੱਤਾਧਾਰੀ ਧਿਰ ਹੋ ਕੇ ਜਿਹਦੇ ਕੋਲ ਬਾਨਵੇਂ ਸੀਟਾਂ ਹੋਣ, ਚਲੋ ਹੁਣ ਇਕਾਨਵੇਂ ਰਹਿ ਗਈਆਂ, ਇਕਾਨਵੇਂ ਸੀਟਾਂ ਹੋਣ ਜਿਹੜਾ ਵਿਧਾਨ ਸਭਾ ਦੇ ਵਿੱਚ, ਤੇ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਮਹਿਜ਼ ਤਿੰਨ ਸੀਟਾਂ ਮਿਲਣ। ਤੇ ਪਰ ਜਾਂ ਫਿਰ ਲੋਕਾਂ ਨੂੰ ਇਹ ਵੀ ਲੱਗਾ ਹੋਣਾ ਕਿ ਭਾਈ ਜਾਣੀਆਂ ਤਾਂ ਇੰਡੀਆ ਬਲਾਕ ਦੇ ਵਿੱਚ ਹੀ ਆ, ਸੋ ਅਸੀਂ ਵੱਡੀ ਧਿਰ ਨੂੰ ਦਿੰਦੇ ਆ, ਕਾਂਗਰਸ ਨੂੰ ਹੋ ਸਕਦਾ ਕਾਂਗਰਸ ਦਾ ਕੱਲ੍ਹ ਨੂੰ ਕੋਈ ਮੰਤਰੀ ਸੰਤਰੀ ਵੀ ਬਣਨਾ ਹੋਵੇ ਤਾਂ ਅਸੀਂ ਜੇਕਰ ਜ਼ਿਆਦਾ ਵੋਟਾਂ ਪਾਉਣੀਆਂ ਤਾਂ ਉਸ ਤਰੀਕੇ ਦੀ ਆਪਾਂ ਦੇਖਿਆ ਕਿ ਪੰਜਾਬ ਦੇ ਵਿੱਚ ਕੋਈ ਵੋਟਾਂ ਨੂੰ ਲੈ ਕੇ ਜ਼ਿਆਦਾ ਹਲਚਲ ਨਹੀਂ ਸੀਗੀ। ਖਡੂਰ ਸਾਹਿਬ ਦੇ ਵਿੱਚ ਜਿਹੜੀ ਆ ਜ਼ਿਆਦਾ ਸ਼ੁਰੂ ਤੋਂ ਰਹੀ ਆ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਲੈ ਕੇ, ਭਾਈ ਸਰਬਜੀਤ ਸਿੰਘ ਖਾਲਸਾ ਉਹਨਾਂ ਨੂੰ ਲੈ ਕੇ ਮੈਨੂੰ ਲੱਗਦਾ ਇੱਕ ਡੇਢ ਹਫ਼ਤੇ ਦੇ ਵਿੱਚ ਉਹਨਾਂ ਦੀ ਜਿਹੜੀ ਵੇਬ ਬਣੀ ਆ, ਇਹ ਆਬਵੀਅਸਲੀ ਮੀਡੀਆ ਦੇ ਉੱਤੇ ਜ਼ਿਆਦਾ ਆਉਣਾ ਸ਼ੁਰੂ ਹੋਏ ਨੇ। ਪਹਿਲਾਂ ਹੇਠਲੇ ਪੱਧਰ ਤੇ ਹੋਊਗੀ, ਪਰ ਮੀਡੀਆ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਦੀ ਇੱਕ ਡੇਢ ਹਫ਼ਤੇ ਦੇ ਵਿੱਚ ਉਹਨਾਂ ਦੀ ਵੇਬ ਬਣੀ ਆ ਤਾਂ ਉਹ ਵੋਟ ਲੈ ਕੇ ਗਏ ਨੇ। ਇਹ ਇਹ ਜਿਹੜਾ ਵਾਕਈ ਕਮਾਲ ਦੀ ਗੱਲ ਆ। ਸੋ ਇਸ ਸਮੇਂ ਜੇਕਰ ਆਪਾਂ ਦੇਖੀਏ ਤਾਂ ਜਿਹੜਾ ਬੀਜੇਪੀ ਨੂੰ ਦੋ ਸੌ ਚਾਲੀ ਸੀਟਾਂ ਆਈਆਂ, ਕਾਂਗਰਸ ਨੂੰ ਨੜਿਨਵੇਂ ਸੀਟਾਂ ਆਈਆਂ, ਸਮਾਜਵਾਦੀ ਪਾਰਟੀ ਨੂੰ ਸੈਂਤੀ, ਜਿਹੜੀ ਆ ਬੰਗਾਲ ਤੋਂ ਮਮਤਾ ਬੈਨਰਜੀ ਦੀ ਪਾਰਟੀ ਆ ਉਹਨਾਂ ਨੂੰ ਉਨੱਤੀ ਸੀਟਾਂ, ਡੀਐਮਕੇ ਨੂੰ ਬਾਈ ਸੀਟਾਂ, ਟੀਡੀਪੀ ਟੀਡੀਪੀ ਜਿਹੜੇ chandrababu naidu ਦੀ ਆਪਾਂ ਗੱਲ ਕਰ ਰਹੇ ਹਾਂ ਉਹਨਾਂ ਨੂੰ ਸੋਲਾਂ ਸੀਟਾਂ, ਜੇ ਡੀ ਜੇ ਡੀ ਯੂ ਜਿਹੜੇ nitish kumar ਸਾਹਿਬ ਦੀ ਪਾਰਟੀ ਆ ਬਾਰਾਂ ਸੀਟਾਂ, ਸ਼ਿਵ ਸੈਨਾ ਜਿਹੜੀ ਉद्धਵ ਸਾਹਿਬ ਵਾਲੀ ਆ ਉਹਨਾਂ ਨੂੰ ਨੌਂ ਸੀਟਾਂ, ਬਾਕੀ ਜਿਹੜੀਆਂ ਇਸ ਤਰੀਕੇ ਨਾਲ ਸਾਰਿਆਂ ਨੂੰ ਆਈਆਂ। ਬੀਜੇਪੀ ਨੂੰ ਸਭ ਤੋਂ ਜ਼ਿਆਦਾ ਦੋ ਸੌ ਚਾਲੀ ਆ, ਉਸ ਤੋਂ ਬਾਅਦ ਕਾਂਗਰਸ ਨੂੰ ਨੜਿਨਵੇਂ ਸੀਟਾਂ। ਤੇ ਇਹ ਜਿਹੜਾ ਇਸ ਸਮੇਂ ਕਾਫੀ ਇੰਟਰਸਟਿੰਗ ਬਣ ਗਈਆਂ ਨੇ ਸਥਿਤੀਆਂ। ਸੋ ਇਹ ਕੌਣ ਸਰਕਾਰ ਬਣਾ ਪਾਵੇਗਾ ਤੇ ਜੇਕਰ ਜਿਹੜਾ ਵੀ ਬਣਾ ਪਾਉਂਦਾ ਉਹ ਉਹਨੂੰ ਕਿਸ ਤਰੀਕੇ ਨਾਲ ਚਲਾ ਪਾਵੇਗਾ, ਇਹਦੇ ਵਿੱਚ ਜਿਹੜਾ ਇਹ ਇਹ ਜ਼ਰੂਰ ਹੈਗਾ ਕਿ ਹੁਣ ਫੈਡਰਲਿਜ਼ਮ ਦੀ ਵੀ ਗੱਲ ਹੋਵੇਗੀ, ਸਾਰੀਆਂ ਗੱਲਾਂ ਜਿਹੜੀਆਂ ਹੋਣਗੀਆਂ, ਕਿਸੇ ਦਾ ਵੀ ਇੱਕ ਛਤਰ ਜਿਹੜਾ ਰਾਜ ਉਹ ਸਾਨੂੰ ਨਹੀਂ ਨਜ਼ਰ ਆਉਣਾ। ਜਿਵੇਂ ਮੈਂ ਕੱਲ੍ਹ ਵੀ ਕਿਹਾ ਸੀ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਆਦਤ ਨਹੀਂ ਹੈਗੀ ਕਿਸੇ ਦੇ ਹਿਸਾਬ ਦੇ ਨਾਲ ਚੱਲਣ ਦੀ, ਚਾਹੇ ਉਹ ਗੁਜਰਾਤ ਦੇ ਮੁੱਖ ਮੰਤਰੀ ਰਹੇ ਨੇ, ਚਾਹੇ ਉਹ ਜਿਹੜਾ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਨੇ, ਉਹਨਾਂ ਦੀ ਬਹੁਮਤ ਹੁੰਦੀ ਆ, ਉਹਨਾਂ ਦੇ ਕੋਲ ਮੈਜੋਰਟੀ ਹੁੰਦੀ ਆ, ਤਾਂ ਉਹ ਆਪਣੇ ਹਿਸਾਬ ਨਾਲ ਰਾਜ ਕਰਦੇ ਨੇ ਜਿੱਦਾਂ ਉਹ ਚਾਹੁੰਦੇ ਨੇ। ਪਰ ਕੀ ਹੁਣ ਉਹ ਇਸ ਤਰੀਕੇ ਨਾਲ ਕਰ ਪਾਉਣਗੇ ਜਾਂ ਨਹੀਂ, ਇਹ ਉਸ ਤਰੀਕੇ ਨਾਲ ਆਬਵੀਅਸਲੀ ਨਹੀਂ ਕਰ ਸਕਦੇ, ਕਿਉਂਕਿ ਗੱਠਜੋੜ ਦੀ ਹਕੂਮਤ ਦੇ ਵਿੱਚ ਤੁਸੀਂ ਕੋਈ ਪੰਜ ਸੱਤ ਸੀਟਾਂ ਦਾ ਫਰਕ ਨਹੀਂ, ਬੱਤੀ ਸੀਟਾਂ ਦਾ ਫਰਕ ਆ। ਦੋ ਸੌ ਬਤਾਲੀ ਸੀਟਾਂ, ਸੌਰੀ ਦੋ ਸੌ ਬਹੱਤਰ ਸੀਟਾਂ ਚਾਹੀਦੀਆਂ ਭਾਰਤ ਦੇ ਅੰਦਰ ਜਿਹੜੀ ਆ ਤੁਹਾਨੂੰ ਆਪਣੀ ਸਰਕਾਰ ਬਣਾਉਣ ਦੇ ਲਈ, ਤੇ ਤੁਹਾਡੇ ਕੋਲ ਦੋ ਸੌ ਚਾਲੀ ਸੀਟਾਂ ਨੇ, ਸੋ ਬੱਤੀ ਸੀਟਾਂ ਦਾ ਫਰਕ ਆ ਭਾਜਪਾ ਦੇ ਕੋਲ, ਕੋਈ ਥੋੜ੍ਹਾ ਬਹੁਤਾ ਨਹੀਂ। ਸੋ ਆਬਵੀਅਸਲੀ ਉਹਨਾਂ ਨੂੰ ਆਪਣੇ ਜਿਹੜੇ ਅਲਾਈਜ਼ ਆ ਉਹਨਾਂ ਦੇ ਉੱਤੇ ਉਹਨਾਂ ਦੇ ਦਰ 'ਤੇ ਵੀ ਜਾਣਾ ਪੈਣਾ, ਤਾਂ ਉਹਨਾਂ ਦੇ ਹਿਸਾਬ ਦੇ ਨਾਲ ਜਿਹੜੀ ਆ ਸਾਰੀਆਂ ਚੀਜ਼ਾਂ ਕਰਨੀਆਂ ਪੈਣੀਆਂ। ਡੈਫੀਨੇਟਲੀ ਵੱਡਾ ਸਰਕਾਰ ਤਾਂ ਉਹਨਾਂ ਦੇ ਹਿਸਾਬ ਨਾਲ ਉਸ ਤਰੀਕੇ ਨਾਲ ਤਾਂ ਚੱਲੇਗੀ, ਪਰ ਜਿਸ ਤਰੀਕੇ ਨਾਲ ਵੀਹ ਸੌ ਚੌਦਾਂ ਤੇ ਵੀਹ ਸੌ ਉੱਨੀ ਦੇ ਵਿੱਚ ਸੀਗੀ ਉਹ ਜਿਹੜੀ ਆ ਦਮਖਮ ਹੁਣ ਨਹੀਂ ਨਜ਼ਰ ਆਉਣਾ। ਤੇ ਬਾਕੀ ਇਹ ਵੀ ਨਹੀਂ ਪਤਾ ਹਜੇ ਜੇਕਰ ਇੰਡੀਆ ਬਲੋਕ ਵਾਲੇ ਕੋਈ ਜਿੱਦਾਂ ਆਪਣੇ ਹੁਣ ਅਕਸਰ ਬਹੁਤ ਲੰਬੇ ਸਮੇਂ ਤੋਂ ਇੱਕ ਜਿਹੜਾ ਡਾਇਲੋਗ ਪ੍ਰਚਲਿਤ ਹੋਇਆ ਹੋਇਆ ਵੀ ਖੇਲਾ ਹੋ ਗਿਆ, ਸੋ ਜੇਕਰ ਹੁਣ ਇੰਡੀਆ ਵਾਲੇ ਕੋਈ ਜਿਹੜਾ ਖੇਲਾ ਕਰ ਦਿੰਦੇ ਆ, ਇਹ ਗੱਲ ਜਿਹੜੀ ਆ ਉਹ ਵੱਖਰੀ ਆ। ਤੇ ਅੰਮ੍ਰਿਤਪਾਲ ਸਿੰਘ ਆਪਾਂ ਨੂੰ ਪਤਾ ਕਿ ਜਿਹੜੇ ਆਪਣੀ ਸੀਟ ਉਹ ਜਿੱਤ ਗਏ ਨੇ। ਤੇ ਜੀ ਇਹ ਜੇਕਰ ਆਪਾਂ ਦੇਖੀਏ ਤੇ ਐਨ ਐਸ ਏ ਇੱਕ ਜਿਹੜਾ ਪ੍ਰੀਵੈਂਟਿਵ ਜਿਹੜੀ ਅਰੈਸਟ ਹੁੰਦੀ ਆ ਕਿ ਕੋਈ ਵੀ ਬੰਦੇ ਤੋਂ ਸਟੇਟ ਨੂੰ ਲੱਗੇ ਕਿ ਸਾਨੂੰ ਇਹ ਤੋਂ ਖਤਰਾ ਆ ਜਾਂ ਇਹ ਲਾਅ ਐਂਡ ਆਰਡਰ ਨੂੰ ਕੋਈ ਜਿਹੜੀ ਆ ਸਥਿਤੀ ਕੋ ਕ੍ਰੀਏਟ ਕਰ ਸਕਦਾ, ਇਸੇ ਦੇ ਲਈ ਇਸ ਦੇ ਲਈ ਉਹਦੀ ਅਰੈਸਟ ਹੁੰਦੀ ਆ। ਸੋ ਹੁਣ ਜਿਹੜਾ ਜੇਕਰ ਇੱਕ ਜਿਹੜਾ ਜਿਹਨੂੰ ਤੁਸੀਂ ਐਨ ਐਸ ਏ ਦੇ ਵਿੱਚ ਫੜਿਆ, ਉਹ ਕਹਿ ਲਓ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਵੋਟਾਂ ਪਾ ਕੇ ਉਹਨੂੰ ਜਿਤਾਇਆ, ਉਹਨੇ ਪਾਰਲੀਮੈਂਟ ਦੇ ਵਿੱਚ ਜਾਣਾ, ਸੰਵਿਧਾਨ ਦੀ ਉਹਨਾਂ ਨੇ ਸਹੁੰ ਚੱਕੀ ਆ, ਤੇ ਉਹ ਫਿਰ ਉਹ ਉਸ ਤਰੀਕੇ ਨਾਲ ਸਟੇਟ ਨੂੰ ਤਾਂ ਕੋਈ ਖਤਰਾ ਨਹੀਂ। ਸੋ ਇਹਦੇ ਤੇ ਲੈ ਕੇ ਹੁਣ ਜਿਹੜੀ ਆ ਗਵਰਨਮੈਂਟ ਕੀ ਫੈਸਲਾ ਕਰਦੀ ਆ, ਪਰ ਇਹ ਇਕੱਲੇ ਪੰਜਾਬ ਸਰਕਾਰ ਦੇ ਹੱਥ ਵੱਸ ਨਹੀਂ, ਇੱਕ ਕੇਂਦਰੀ ਸਰਕਾਰ ਨੇ ਤੇ ਪੰਜਾਬ ਨੇ ਮਿਲ ਕੇ ਫੈਸਲਾ ਕਰਨਾ। ਐਨ ਐਸ ਏ ਵੈਸੇ ਵੀ ਇੱਕ ਜਿਹੜਾ ਬਸਤੀਵਾਦੀ ਕਾਨੂੰਨ ਹੈ, ਇਹ ਡੈਮੋਕ੍ਰੈਟਿਕ ਕੰਟਰੀਜ਼ ਦੇ ਵਿੱਚ, ਜਮਹੂਰੀ ਮੁਲਕਾਂ ਦੇ ਵਿੱਚ ਵੈਸੇ ਵੀ ਹੋਣਾ ਨਹੀਂ ਚਾਹੀਦਾ। ਜਿਹੜਾ ਇਹ ਤਾਂ ਚਲੋ ਘੱਟੋ ਘੱਟ ਪਾਕਿਸਤਾਨ ਤੋਂ ਹੀ ਸਿੱਖ ਲਓ, ਉਹਨਾਂ ਨੇ ਵੀ ਜਿਹੜਾ ਹਟਾ ਦਿੱਤਾ ਸੀਗਾ। ਬਾਕੀ ਜੇਕਰ ਦੇਖੀਏ ਤਾਂ ਜੀ ਆਪਾਂ ਜੇ ਵੋਟ ਸ਼ੇਅਰ ਦੀ ਗੱਲ ਕਰੀਏ ਤਾਂ ਜਿਹੜਾ ਐਨ ਡੀ ਏ ਨੂੰ ਇਸ ਵਾਰ ਦੋ ਸੌ ਚੁਰਾਨਵੇਂ ਸੀਟਾਂ ਹਾਸਲ ਹੋਈਆਂ, ਇੰਡੀਆ ਅਲਾਇੰਸ ਨੂੰ ਦੋ ਸੌ ਬੱਤੀ। ਵੋਟ ਸ਼ੇਅਰ ਐਨ ਡੀ ਏ ਦੀਆਂ ਕੁੱਲ ਪਾਰਟੀਆਂ ਦਾ ਬਣਦਾ ਬਤਾਲੀ ਪੁਆਇੰਟ ਅੱਠ ਪ੍ਰਤੀਸ਼ਤ, ਜਦਕਿ ਇੰਡੀਆ ਬਲੋਕ ਦਾ ਚਾਲੀ ਪੁਆਇੰਟ ਛੇ ਪ੍ਰਤੀਸ਼ਤ। ਇਹੀ ਐਨ ਡੀ ਏ ਨੂੰ ਜਿਹੜਾ ਵੀਹ ਸੌ ਉੱਨੀ ਦੇ ਵਿੱਚ ਤਿੰਨ ਸੌ ਸੈਂਤੀ ਸੀਟਾਂ ਹਾਸਲ ਹੋਈਆਂ ਸੀਗੀਆਂ ਤੇ ਇਹਨਾਂ ਦਾ ਵੋਟ ਸ਼ੇਅਰ ਸੀਗਾ ਚੁਤਾਲੀ ਪੁਆਇੰਟ ਚਾਰ ਪ੍ਰਤੀਸ਼ਤ। ਇੰਡੀਆ ਬਲੋਕ ਨੂੰ ਸੀਟਾਂ ਮਿਲੀਆਂ ਸੀਗੀਆਂ ਤੇਤੀ ਆਪਣਾ ਇੱਕ ਸੌ ਵੀਹ ਤੇ ਇਹਨਾਂ ਦਾ ਵੋਟ ਸ਼ੇਅਰ ਸੀਗਾ ਤੇਤੀ ਪੁਆਇੰਟ ਤੇ ਸੱਤ ਪ੍ਰਤੀਸ਼ਤ। ਸੋ ਇਹ ਇਸ ਵਾਰ ਕਾਫੀ ਜ਼ਿਆਦਾ ਫਰਕ ਰਿਹਾ, ਜਿੱਥੇ ਨਰਿੰਦਰ ਮੋਦੀ ਸਾਹਿਬ ਇਸ ਵਾਰ ਇੱਕ ਪੁਆਇੰਟ ਤਰਵੰਜਾ ਲੱਖ ਵੋਟਾਂ ਦੇ ਨਾਲ ਜਿੱਤੇ ਆ, ਉਹਨਾਂ ਦੀ ਕੋਈ ਪਹਿਲਾਂ ਦੇ ਨਾਲੋਂ ਜਿਹੜਾ ਮਾਰਜਨ ਘਟਿਆ। ਰਾਹੁਲ ਗਾਂਧੀ ਸਾਹਿਬ ਤਿੰਨ ਪੁਆਇੰਟ ਨੌਂ ਲੱਖ ਵੋਟਾਂ ਦੇ ਨਾਲ ਜਿੱਤੇ ਆ, ਅਮਿਤ ਸ਼ਾਹ ਸੱਤ ਲੱਖ ਤੋਂ ਜ਼ਿਆਦਾ ਵੋਟਾਂ ਨਾਲ ਜਿੱਤੇ ਆ। ਕਾਫੀ ਜਿਹੜੀਆਂ ਅਪਸੈਟ ਵੀ ਹੋਏ ਨੇ, ਜਿਵੇਂ ਸਮ੍ਰਿਤੀ ਇਰਾਨੀ ਹਾਰ ਗਏ, ਜਿਹੜੇ ਮੰਤਰੀ ਰਹੇ ਨੇ ਅਧੀਰ ਰੰਜਨ ਜਿਹੜੇ ਉਹ ਵੀ ਹਾਰ ਗਏ, ਫਿਰ ਮੇਨਕਾ ਗਾਂਧੀ ਜੀ ਹਾਰ ਗਏ, ਭੁਪੇਸ਼ ਬਘੇਲ ਸਾਬਕਾ ਜਿਹੜੇ ਆ ਸੀਐਮ ਸੀਗੇ ਉਹ ਹਾਰ ਗਏ। ਤੇ ਕੁਝ ਕੁ ਮਿੰਟਾਂ ਦੇ ਲਈ ਤਾਂ ਪ੍ਰਧਾਨ ਮੰਤਰੀ ਮੋਦੀ ਵੀ ਪਿੱਛੇ ਚੱਲਣ ਲੱਗ ਪਏ ਸੀਗੇ ਜਦੋਂ ਸ਼ੁਰੂਆਤੀ ਰੁਝਾਨ ਆਏ ਨੇ, ਤੇ ਇਹਦੀ ਗੱਲ ਮਮਤਾ ਬੈਨਰਜੀ ਨੇ ਆਪਣੀ ਜਿਹੜੀ ਆ ਸਪੀਚ ਦੇ ਵਿੱਚ ਕੀਤੀ ਵੀ। ਸੋ ਖੈਰ, ਇਹ ਕੀ ਬਣਦੀ ਆ ਸਰਕਾਰ, ਕਿਹਦੀ ਬਣਦੀ ਆ, ਲਗਾਤਾਰ ਦਿਲਚਸਪੀਆਂ ਬਣੀਆਂ ਹੋਈਆਂ ਨੇ ਤੇ ਆਪਾਂ ਲਗਾਤਾਰ ਤੁਹਾਡੇ ਨਾਲ ਸਾਰੇ ਮਸਲਿਆਂ ਦੇ ਉੱਤੇ ਗੱਲਬਾਤ ਕਰਦੇ ਰਵਾਂਗੇ। ਬਹੁਤ ਸਾਰੀਆਂ ਇਹਨਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੋਲੀਟੀਕਲ ਜਿਹੜਾ ਸਿਨੈਰੀਓ ਚੇਂਜ ਹੋਣ ਜਾ ਰਿਹਾ, ਪੰਜਾਬ ਦਾ ਵੀ I think ਹੋਵੇਗਾ ਤੇ ਨਾਲ ਦੀ ਨਾਲ ਭਾਰਤ ਦਾ ਤਾਂ ਡੈਫੀਨਿਟਲੀ ਹੋਣ ਜਾ ਰਿਹਾ। ਸੋ ਸਾਰੇ ਮਸਲਿਆਂ ਤੇ ਲਗਾਤਾਰ ਤੁਹਾਡੇ ਨਾਲ ਬਣੇ ਰਵਾਂਗੇ। ਜੇਕਰ YouTube ਤੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ, ਜੇਕਰ TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।